ਕੌਡੀ, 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 ਕੌਡੀ।
ਮੁੰਡਾ ਅੰਬਰਸਰੀਆ, ਆਹ ਮੁੰਡਾ ਦੇਖਾਂਗੇ ਮਾਝੇ ਵਾਲਾ, ਆਹ ਖੜਕਾ ਦੜਕਾ ਪਹਿਲੀ ਕਬੱਡੀ, ਪਹਿਲੀ ਤੇ ਸ਼ੀਲੂ, ਸ਼ੀਲੂ ਤੇ ਦੀਪ, ਦੀਪ ਤੇ ਸ਼ੀਲੂ, ਇਲੂ ਇਲੂ। ਆਓ, ਆਓ ਸਾਹਮਣੇ ਪਾਸੇ ਮੁਕਾਬਲਾ, ਟੱਕਰ ਸਿਰੇ ਦੀ ਐਂਡ।
ਇਹ ਬੱਜਰੀ ਕੁੱਟਣ ਵਾਲੀ ਮਸ਼ੀਨ ਕਹਿੰਦੇ ਸ਼ੁਰੂ ਹੋ ਗਈ। ਯਾਦ ਆ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਮਸਤ ਚਾਲ ਦਾ। ਇਹ ਮੁੰਡਾ ਕਹਿੰਦੇ ਮੇਰੇ ਮਿੱਤਰੋ, ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਹੈ। ਓਏ ਸੁਰ ਸਿੰਘ ਅੰਬਾ, ਦੂਜੇ ਪਾਸੇ ਸਚਿਨ ਜੰਗੋਲੀ, ਬੱਲੇ ਬੱਲੇ ਬੱਲੇ, ਉੱਤੇ ਥੱਲੇ ਪੂਰੀ ਬੱਲੇ ਬੱਲੇ। ਨਹੀਂ ਅੰਬਿਆ ਨਹੀਂ, ਪਿਆਰ, ਪਿਆਰ। ਅੰਬਿਆ ਨਹੀਂ, ਸ਼ੀਲੂ ਸਮਝਾ ਵੀਰਾਂ ਨੂੰ, ਪਿਆਰ ਨਾਲ, ਪਿਆਰ ਨਾਲ। ਬਾਹਰੋਂ ਕੋਈ ਨਾ ਆਵੇ ਵੀਰ ਜੀ, ਪਲੀਜ਼, ਬਾਹਰੋਂ ਕੋਈ ਨਾ ਆਵੇ।
ਪਿਆਰ ਨਾਲ, ਪਿਆਰ ਨਾਲ।
ਓ ਬਾਹਰੋਂ ਨਾ ਆਓ ਭਾਜੀ, ਬੇਨਤੀ ਹੈ, ਹਰਿਆਣੇ ਵਾਲਿਓ, ਤੁਸੀਂ ਬੇਨਤੀ ਹੈ। ਬਰਾੜਾ ਉੱਤੇ ਕੁਝ ਨਹੀਂ ਓਏ ਯਾਰਾ, ਇਹ ਤੋਂ ਉੱਤੇ ਕੁਝ ਨਹੀਂ। ਬਲਵਿੰਦਰ ਸਿੰਘ ਜੀ ਢੰਡੀਆਂ ਸਾਹਿਬ, ਬਹੁਤ ਵੱਡਾ ਮਾਣ ਸਤਿਕਾਰ ਪੰਜਾਬੀ ਬੋਲਾਂ ਵਾਸਤੇ ਵੀ ਵੱਡਾ ਕਰ ਰਹੇ ਆ, ਧੰਨਵਾਦ। ਓਏ ਨੌਜਵਾਨਾ, ਤਗੜਾ ਹੋ ਜਾ ਨੌਜਵਾਨਾ। ਪਰਲੇ ਪਾਸੇ ਆ ਹੈ ਮੇਰੇ ਮਿੱਤਰੋ ਚੋਟੀ ਦਾ ਜਾਫੀ, ਰੇਡਰ ਵੀ ਸਿਰੇ ਦਾ। ਮੁਕਾਬਲਾ, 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 ਖੜਕਾ, ਖੜਕਾ, ਦੜਕਾ, ਖੜਕਾ, ਦੜਕਾ। ਇੱਕ ਪਾਸੇ ਜਾਫੀ, ਦੂਜੇ ਪਾਸੇ ਰੇਡਰ। ਬੱਲੇ, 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 ਬਰਸਾਲਪੁਰੀਆ ਅਰਸ਼, ਅਰਸ਼ ਬਰਸਾਲਪੁਰੀਆ, ਰੇਡਰ ਹਰਿਆਣੇ ਵਾਲਾ, ਬੱਲੇ, ਬੱਲੇ, ਰਾਹ ਬੰਦ, ਰਾਹ ਬੰਦ। ਬਹੁਤਾ ਗੁੱਸਾ ਕਰ ਗਈ, ਵੱਖੀ ਵਿੱਚ ਵੱਜੇ ਹੂੜੇ ਦਾ। ਉਹ ਬੰਦ। ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਲਓ ਬੂਰੀਆ ਸੀਸਰ ਵਾਲਾ, ਇਹ ਤਜਰਬੇਦਾਰ ਹੈ, ਕਿੰਨਾ ਸੋਹਣਾ ਰੱਜ ਕੇ ਸੁਨੱਖਾ ਹੈ। ਤੇ ਦੂਜੇ ਪਾਸੇ ਬਰਸਾਲਪੁਰੀਏ ਦਾ ਵੀ ਚੱਲਦਾ ਧੱਕਾ ਹੈ। ਉਹ ਵੇਖੋ ਬਰਾਬਰ ਦੀ ਟੱਕਰ। ਇੱਥੇ ਇੱਥੇ ਰਵੇ।
ਆਓ ਬਰਸਾਲਪੁਰੀਆ।
ਹਰਿਆਣੇ ਵਾਲਿਓ, ਕੀ ਹਾਲ ਚਾਲ ਹੈ?
ਓ ਬੰਬੇ ਵਾਲਿਓ, ਆਇਆ ਸਵਾਦ।
ਸਿਰਾ।
ਆਓ ਦੇਖਾਂਗੇ ਅੰਬਾ ਸੁਰ ਸਿੰਘ ਦੀ ਧਰਤੀ ਦਾ।
ਸਰਦਾਰ ਆ ਗਿਆ।
31 ਤੇ 27.5 ਦਾ ਅੱਧਾ ਮੇਰੇ ਵੱਲ ਦੂਜਾ ਹਾਫ ਖੇਡਿਆ ਜਾ ਰਿਹਾ। ਆਓ ਖੇਡ ਮੈਦਾਨ ਦੇ ਵਿੱਚ 31 ਤੇ 27.5 ਦੇ ਦਰਮਿਆਨ, ਪਰ ਇਧਰਲੇ ਪਾਸੇ ਵੇਖਾਂਗੇ ਜੱਫਾ ਲੱਗੂ ਕਿ ਨਹੀਂ, ਰੇਡਰ ਭੱਜੂ ਕਿ ਨਹੀਂ। ਬੀਤਦਾ ਸਮਾਂ ਕਬੱਡੀ, ਕਬੱਡੀ ਤੇ ਅੰਕ ਹਰਿਆਣੇ ਦਾ।
ਮਨੀਸ਼ ਉੜ ਗਿਆ ਹੈ, ਰਿੰਕੂ ਗਰੰਟੀ ਨੰਬਰ ਦਾ ਵਾਧਾ ਕਰ ਗਿਆ ਹੈ। ਅਗਲੀ ਰੇਡ ਆ, ਇਹ ਨਿਊਜ਼ੀਲੈਂਡ ਦੇ ਕਹਿੰਦੇ ਖੇਡ ਮੇਲੇ ਦਾ, ਨਿਊਜ਼ੀਲੈਂਡ ਦੇ ਸੀਜ਼ਨ ਦਾ ਕਹਿੰਦੇ ਬੈਸਟ ਧਾਵੀ ਬਣਿਆ ਹੈ। ਮੇਜਰ ਲੀਗ ਦੇ ਵਿੱਚ ਕਹਿੰਦੇ ਮੇਰਾ ਮੁੰਡਾ, ਇਹ ਮੁੰਡਾ ਕਹਿੰਦੇ ਚੋਟੀ ਦਾ ਮੰਨਿਆ ਪਰਮੰਨਿਆ ਗਿਆ ਹੈ। ਪਰ ਸ਼ੀਲੂ ਤਾਂ ਵਨ ਮੈਨ ਆਰਮੀ ਹੈ, ਉਹ ਬੱਜਰੀ ਕੁੱਟ ਮਸ਼ੀਨ ਹੈ, ਰਿਕਾਰਡ ਬੋਲਦੇ ਐ। ਅੱਜ ਬੰਬੇ ਸ਼ੀਲੂ।
ਕਾਮਯਾਬ ਆ। ਅਗਲੀ ਰੇਡ ਪਾਉਣ ਲਈ ਸਾਜੀ। ਆਓ ਦੇਖਾਂਗੇ ਫਕੀਰ ਸੈਨ ਦਾ ਸੁਪੁੱਤਰ ਬਿਲਕੁਲ ਤਿਆਰ ਬਰ ਤਿਆਰ ਆ, ਇਹ ਮਲੂਕ ਦਾ ਵੀਰ। ਆਓ ਦੇਖਾਂਗੇ ਸਾਹਮਣਲੇ ਪਾਸੇ ਮੇਰੇ ਮਿੱਤਰੋ ਤਿਆਰ ਬਰ ਤਿਆਰ ਆ। ਕੱਲ੍ਹ ਜਿਹੜੀ 70 ਕਿਲੋ ਦੁਆਬੇ ਦੀ ਟੀਮ ਖੇਡੀ ਆ, ਉਹਨਾਂ ਵਿੱਚ ਵੀ ਵੱਡਾ ਨਾਮ ਮੇਰੇ ਮਿੱਤਰੋ ਆ ਫਕੀਰ ਸੈਨ ਦੇ।
ਏ
ਆਓ ਸ਼ੀਲੂ ਤੇ ਸਾਜੀ, ਸਾਜੀ ਤੇ ਸ਼ੀਲੂ।
ਆਰਮੀ। ਓਏ ਅੱਜ ਕਹਿੰਦੇ ਬੰਬੇ ਕੀ ਹੋਈ ਜਾਂਦਾ ਕਹਿੰਦੇ।
ਐ ਵੀ ਸੰਦੀਪ, ਜੇ ਪੰਜਾਬ ਜਿੱਤ ਗਿਆ, ਆਪਾਂ ਵੀ ਜਹਾਜ਼ ਤੇ ਚੜ੍ਹ ਕੇ ਪੰਜਾਬ ਜਾਣਾ। ਉਧਰ ਪ੍ਰਬੰਧਕਾਂ ਨੇ ਐਲਾਨ ਕਰਤਾ ਮਿੱਤਰੋ। ਆਓ ਕਬੱਡੀ ਰਵੀ ਦੀ ਤੇ ਬੋਲ ਨਿੱਕੇ ਭਾਈ ਦੇ।
ਇਹ ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਭਿੜਦੇ ਵਿੱਚ ਮੈਦਾਨਾਂ ਦੇ। ਕੈਲਰਮ ਵਾਲਾ ਓਏ ਰੈਂਬੋ ਹਾਕਮ ਵਾਲੀਏ ਨੇ ਕਹਿੰਦੇ ਪਿਆਰ ਦੇ ਨਾਲ ਜੱਫਾ ਲਾਇਆ, ਪਰ ਥਾਪੀ ਵੇ।
ਲੋ ਸਾਜੀ ਆ ਗਿਆ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਮੁੰਡਾ। ਆਓ ਦੇਖਦੇ ਵੀ ਕਰਤਾਰਪੁਰ ਦੇ ਇਲਾਕੇ ਦਾ ਆਹ ਮੁੰਡਾ ਜਲੰਧਰੀਆ ਤਿਆਰ ਬਰ ਤਿਆਰ ਆ ਕਿ ਨਵਾਂ ਸ਼ਹਿਰ ਬਰਨਾਲਾ। ਆਹ ਦੇਖੋ ਕਿ ਧਰਤ ਨਕੋਦਰ ਦੀ ਕਰ ਵਤਨਾਂ ਨੂੰ ਯਾਦ ਰੂਹ ਮੇਰੀ ਅੱਜ ਵੀ ਉਧਰ ਦੀ, ਜਾਟਾਂ ਪੱਲੇ ਬੰਨ੍ਹ ਲਿਆਏ ਨਾਲ ਜਲੰਧਰ ਤੋਂ ਕਿ ਅੱਜ ਸੱਜਣਾਂ ਦੀ ਆਈ ਆ।
ਇਹ ਕਬੱਡੀ ਦਾ ਸਟਾਰ ਹੈ, ਰਾਤੋਂ ਰਾਤ ਸਟਾਰ ਨਹੀਂ ਬਣੇ ਅਸੀਂ। ਪਹਿਲਾਂ ਗਾਲੇ ਆ ਕਈ ਸਾਲ ਕੁੜੇ। ਜੱਟ ਲੰਮੀ ਰੇਸ ਦਾ ਘੋੜਾ ਏ, ਤਾਈਓ ਮੱਠੀ ਮੱਠੀ ਸਾਡੀ ਚਾਲ ਕੁੜੇ। ਇਹ ਮੱਠੀ ਰੇਸ ਦਾ ਘੋੜਾ, ਓਏ ਬੱਜਰੀ ਕੁੱਟਣ ਵਾਲੀ ਮਸ਼ੀਨ। ਸ਼ੀਲੂ, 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 ਸ਼ੀਲੂ।
ਅੰਬਾ, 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 ਸ਼ੀਲੂ, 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 ਅੰਬਾ।
ਓਏ ਹੋਏ ਹੋਏ।
ਅੰਬਾ ਤੇ ਫਿਰ ਅੰਬਾ ਹੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।